ਪੰਜਾਬ ਦੇ ਵਿੱਚ ਇੱਕ 5 ਸਾਲਾਂ ਦੇ ਬੱਚੇ ਦਾ ਕਤਲ ਇੱਕ ਪ੍ਰਵਾਸੀ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਅਜਿਹੀ ਘਟਨਾ ਨੇ ਪੂਰੇ ਹੀ ਪੰਜਾਬ ਦੇ ਵਿੱਚ ਤਰਥੱਲੀ ਮਚਾ ਦਿੱਤੀ। ਲਗਾਤਾਰ ਹੁਣ ਕਈ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮਤੇ ਪਾਏ ਜਾ ਰਹੇ ਨੇ ਤੇ ਉੱਥੇ ਹੀ ਅਜਿਹੀਆਂ ਤਸਵੀਰਾਂ ਜਿਹੜੀਆਂ ਕਿ ਪਿੰਡ ਅਟਾਰੀ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਪਰਵਾਸੀਆਂ ਦੇ ਖਿਲਾਫ ਮਤੇ ਪਾਇਆ ਗਿਆ ਹੈ ਤੇ ਉਥੇ ਪਿੰਡ ਵਾਸੀਆਂ ਨੇ ਜਿਹੜੀ ਕਿ ਖਾਸ ਤੌਰ ਤੇ ਅਪੀਲ ਕੀਤੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਪ੍ਰਵਾਸੀ ਜਿਹੜੇ ਵੀ ਰਹਿੰਦੇ ਨੇ ਉਹਨਾਂ ਨੂੰ ਪਹਿਲਾਂ ਤਾਂ ਨਾ ਰਹਿਣ ਦਿੱਤਾ ਜਾਵੇ ਤੇ ਦੂਜੇ ਪਾਸੇ ਜੋ ਜਗਾ ਵੇਚ ਰਿਹਾ ਹੈ ਕੋਈ ਜ਼ਮੀਨ ਵੇਚ ਰਿਹਾ ਉਹ ਵੀ ਪ੍ਰਵਾਸੀਆਂ ਨੂੰ ਨਾ ਦਿੱਤੀ ਜਾਵੇ ਤੇ ਹੋਰ ਮਤੇ ਪਾਏ ਗਏ ਨੇ ਕੀ ਕੁਝ ਕਹਿਣਾ ਪਿੰਡ ਵਾਲਿਆਂ ਦਾ ਆਓ ਤੁਹਾਨੂੰ ਸੁਣਾਉਣੇ ਆਂ। ਗ੍ਰਾਮ ਪੰਚਾਇਤ ਤੇ ਗ੍ਰਾਮ ਸਭਾ ਅਟਾਰੀ ਦਾ ਇੱਕ ਕੱਟ ਪਿੰਡ ਦੀ ਸਾਂਝੀ ਥਾਂ ਤੇ ਹੋਇਆ। ਜਿਸ ਵਿੱਚ ਪਿੰਡ ਅਟਾਰੀ ਦੇ ਵਿੱਚ ਰਹਿ ਰਹੇ ਪ੍ਰਵਾਸੀ ਲੋਕਾਂ ਤੋਂ ਆ ਰਹੀਆਂ ਦਿੱਕਤਾਂ ਸੰਬੰਧੀ ਹੇਟ ਲਿਖਿਆ ਅਨੁਸਾਰ ਮਤੇ ਪਾਸ ਕੀਤੇ ਗਏ। ਮਤਾ ਨੰਬਰ 1 ਜਿਹੜੇ ਪ੍ਰਵਾਸੀ ਪਿੰਡ ਵਿੱਚ ਰਹਿ ਰਹੇ ਹਨ ਜਿਨ੍ਹਾਂ ਦੇ ਵੋਟਰ ਕਾਰਡ ਤੇ ਆਧਾਰ ਕਾਰਡ ਤੇ ਰਸ਼ਨ ਕਾਰਡ ਬਣੇ ਹੋਏ ਹਨ ਉਹ ਕਟਵਾਏ ਜਾਣ। ਨੰਬਰ 2 ਜੋ ਪ੍ਰਵਾਸੀ ਜਿਸ ਦੇ ਮਕਾਨ ਵਿੱਚ ਰਹਿ ਰਿਹਾ ਹੈ ਉਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ। ਉਹ ਮਕਾਨ ਮਾਲਕ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਏਗਾ ਤੇ ਪੰਚਾਇਤ ਨੂੰ ਸੂਚਿਤ ਕਰੇਗਾ। ਜਿਹੜੇ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਹੋਵੇਗਾ ਉਹ ਪਿੰਡ ਵਿੱਚ ਨਹੀਂ ਰਹੇਗਾ रह سکےਗਾ ਜਿਹੜੇ ਮਕਾਨ ਮਾਲਕਾਂ ਨੇ ਪ੍ਰਵਾਸੀਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਲਈ ਹੈ ਉਹ 30 9 2025 ਤੱਕ ਮਕਾਨ ਖਾਲੀ ਕਰਨਗੇ ਜਿਹੜੇ ਪ੍ਰਵਾਸੀ ਰਾਜ ਮਿਸਤਰੀ ਪਿੰਡ ਵਿੱਚ ਮਕਾਨ ਬਣਾਉਣ ਦਾ ਕੰਮ ਕਰ ਰਹੇ ਹਨ ਕਰਦੇ ਹਨ ਉਹ ਪਹਿਲਾਂ ਚੱਲ ਰਹੇ ਕੰਮ ਪੂਰੇ ਕਰਨਗੇ ਤੇ ਅੱਗੇ ਤੋਂ ਕੋਈ ਵੀ ਨਵਾਂ ਕੰਮ ਨਹੀਂ ਕਰਨਗੇ ਖੇਤੀਬਾੜੀ ਦੇ ਕੰਮਾਂ ਲਈ ਜੋ ਪ੍ਰਵਾਸੀ ਲੇਬਰ ਫਸਲਾਂ ਦੀ ਕਟਾਈ ਲਵਾਈ ਲਈ ਆਵੇਗੀ ਉਹ ਕੰਮ ਕਰਕੇ ਵਾਪਸ ਚਲੀ ਜਾਵੇਗੀ। ਨੰਬਰ 7 ਪਿੰਡ ਦਾ ਕੋਈ ਵੀ ਵਿਅਕਤੀ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਵੇਚੇਗਾ ਤੇ ਨਾ ਹੀ ਮਕਾਨ ਵਗੈਰਾ ਵੇਚੇਗਾ। ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਕਰਦਾ ਹੈ ਤਾਂ ਪੰਚਾਇਤ ਉਸਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ। ਕੋਈ ਹੋਰ ਗੱਲ ਹੈ ਤਾਂ ਕਹਿ ਦਿਨਾ ਕੋਈ। ਕੋਈ ਹੋਰ ਗੱਲ ਹੈ ਤਾਂ ਤੁਸੀਂ ਦੱਸ ਸਕਦੇ ਹੋ। ਗ੍ਰਾਮ ਪੰਚਾਇਤ ਤੇ ਗ੍ਰਾਮ ਸਭਾ ਅਟਾਰੀ ਦਾ ਇੱਕ ਕਟ ਪਿੰਡ ਦੀ ਸਾਂਝੀ ਥਾਂ ਤੇ ਹੋਇਆ ਜਿਸ ਵਿੱਚ ਪਿੰਡ ਅਟਾਰੀ ਦੇ ਵਿੱਚ ਰਹਿ ਰਹੇ ਪ੍ਰਵਾਸੀ ਲੋਕਾਂ ਤੋਂ ਆ ਰਹੀਆਂ ਦਿੱਕਤਾਂ ਸੰਬੰਧੀ ਹੇਟ ਲਿਖਿਆ ਅਨੁਸਾਰ ਮਤੇ ਪਾਸ ਕੀਤੇ ਗਏ ਮਤਾ ਨੰਬਰ 1 ਜਿਹੜੇ ਪ੍ਰਵਾਸੀ ਪਿੰਡ ਵਿੱਚ ਰਹਿ ਰਹੇ ਹਨ ਜਿਨ੍ਹਾਂ ਦੇ ਵੋਟਰ ਕਾਰਡ ਤੇ ਆਧਾਰ ਕਾਰਡ ਤੇ ਰਾਸ਼ਨ ਕਾਰਡ ਬਣੇ ਹੋਏ ਹਨ ਉਹ ਕਟਵਾਏ ਜਾਣਗੇ ਨੰਬਰ 2 ਜੋ ਪ੍ਰਵਾਸੀ ਜਿਸ ਦੇ ਮਕਾਨ ਵਿੱਚ ਰਹਿ ਰਿਹਾ ਹੈ ਉਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ ਉਹ ਮਕਾਨ ਮਾਲਕ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਏਗਾ ਤੇ ਪੰਚਾਇਤ ਨੂੰ ਸੂਚਿਤ ਕਰੇਗਾ ਜਿਹੜੇ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਹੋਵੇਗਾ ਉਹ ਪਿੰਡ ਵਿੱਚ ਨਹੀਂ ਰਹੇਗਾ ਰਹਿ ਸਕੇਗਾ ਜਿਹੜੇ ਮਕਾਨ ਮਾਲਕਾਂ ਨੇ ਪ੍ਰਵਾਸੀਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਲਈ ਹੈ ਉਹ 30 9 2025 ਤੱਕ ਮਕਾਨ ਖਾਲੀ ਕਰਨਗੇ ਜਿਹੜੇ ਪ੍ਰਵਾਸੀ ਰਾਜ ਮਿਸਤਰੀ ਪਿੰਡ ਵਿੱਚ ਮਕਾਨ ਬਣਾਉਣ ਦਾ ਕੰਮ ਕਰ ਰਹੇ ਹਨ ਕਰਦੇ ਹਨ ਉਹ ਪਹਿਲਾਂ ਚੱਲ ਰਹੇ ਕੰਮ ਪੂਰੇ ਕਰਨਗੇ ਤੇ ਅੱਗੇ ਤੋਂ ਕੋਈ ਵੀ ਨਵਾਂ ਕੰਮ ਨਹੀਂ ਕਰਨਗੇ। ਖੇਤੀਬਾੜੀ ਦੇ ਕੰਮਾਂ ਲਈ ਜੋ ਪ੍ਰਵਾਸੀ ਲੇਬਰ ਫਸਲਾਂ ਦੀ ਕਟਾਈ, ਲਵਾਈ ਲਈ ਆਵੇਗੀ ਉਹ ਕੰਮ ਕਰਕੇ ਵਾਪਸ ਚਲੀ ਜਾਵੇਗੀ। ਨੰਬਰ 7 ਪਿੰਡ ਦਾ ਕੋਈ ਵੀ ਵਿਅਕਤੀ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਵੇਚੇਗਾ ਤੇ ਨਾ ਹੀ ਮਕਾਨ ਵਗੈਰਾ ਵੇਚੇਗਾ। ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਕਰਦਾ ਹੈ ਤਾਂ ਪੰਚਾਇਤ ਉਸਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ ਕੋਈ ਹੋਰ ਗੱਲ ਹੈ ਤਾਂ ਦੱਸਿਓ ਨਾ ਕੋਈ ਕੋਈ ਹੋਰ ਗੱਲ ਹੈ ਤਾਂ ਤੁਸੀਂ ਦੱਸੋ